Guru Gobind Singh ਸਭ ਅਵਤਾਰਾਂ ਮਹਾਂਪੁਰਸ਼ਾਂ ਦਾ ਸਤਿਕਾਰ ਹੈ, ਪਰ ਤੈਨੂੰ ਰੱਬ ਦਾ ਰੂਪ ਇਸ ਲਈ ਆਖਿਆ ਹੈ, ਰੱਬ ਤੇ ਸੁੱਖ ਦੁੱਖ ਦਾ ਅਸਰ ਨਹੀਂ ਤੇ ਦੂਜਾ Guru Gobind Singh ਤੇ ਸੁੱਖ ਦੁੱਖ ਦਾ ਅਸਰ ਨਹੀਂ। ਅੱਲਾ ਯਾਰ ਖਾਂ ਕਹਿੰਦਾ ਮੈਂ ਦੰਗ ਰਹਿ ਜਾਣਾ ਹੈ, ਮੈਂ ਸੁੰਨ ਹੋ ਜਾਣਾ ਉਹਦੀ ਹਸਤੀ ਨੂੰ ਵੇਖ ਕੇ। ਉਹਨੇ ਕੁਝ ਉਦਾਹਰਨਾਂ ਦਿੱਤੀਆਂ, ਕੰਨ ਖੋਲ ਕੇ ਸੁਣਿਓ। ਉਹ ਕਹਿੰਦਾ ਹੈ ਸ਼੍ਰੀ ਰਾਮਚੰਦਰ ਮਹਾਰਾਜ ਤ੍ਰੇਤੇ ਦੇ ਅਵਤਾਰ ਹੋਏ ਨੇ। ਗੁਰੂ ਗ੍ਰੰਥ ਸਾਹਿਬ ਨੇ ਵੀ ਮੰਨਿਆ, ਤ੍ਰੇਤੇ ਤੈਂ ਮਾਣਿਓ ਰਾਮ ਰਘੁਵੰਸ਼ ਕਹਾਇਓ। ਮਾਤਾ ਸੀਤਾ ਜੀ ਵਿਛੜੇ, ਜਿਨ੍ਹਾਂ ਰਮਾਇਣ ਪੜ੍ਹੀ ਹੈ ਨਾ ਉਹ ਜਾਣਦੇ ਨੇ, ਸ਼੍ਰੀ ਰਾਮਚੰਦਰ ਮਹਾਰਾਜ ਦੀਆਂ ਅੱਖਾਂ 'ਚ ਹੰਝੂ ਆ ਗਏ, ਘਰ ਵਾਲੀ ਦਾ ਵਿਛੋੜਾ। ਮੈਦਾਨੇ ਜੰਗ ਵਿੱਚ ਲਕਸ਼ਮਣ ਜੀ ਮੂਰਛਿਤ ਹੋਏ, ਰਾਵਣ ਨਾਲ ਜਦੋਂ ਜੰਗ ਹੋ ਰਿਹਾ ਹੈ। ਭਾਈ ਹੈ, ਇੱਕੇ ਮਾਈ ਦੀ ਗੋਦ ਵਿੱਚ ਖੇਲੇ ਸਨ, ਅੱਖਾਂ ਭਰ ਆਈਆਂ ਸ਼੍ਰੀ ਰਾਮਚੰਦਰ ਜੀ ਦੀਆਂ। ਰਿਸ਼ੀ ਦਾ ਸ਼ਰਾਪ ਹੋਇਆ ਤੇ ਸ੍ਰੀ ਕ੍ਰਿਸ਼ਨ ਮਹਾਰਾਜ ਦੀ ਸਾਰੀ ਯਾਦਵ ਕੁਲ ਮਿਟ ਗਈ, ਅੱਖਾਂ ਭਰ ਆਈਆਂ ਦੁਆਪਰ ਦੇ ਮਹਾਨ ਅਵਤਾਰ ਸ੍ਰੀ ਕ੍ਰਿਸ਼ਨ ਭਗਵਾਨ ਦੀਆਂ। ਮਾਊਂਟ ਆਫ ਓਲਿਵਸ, ਸਲੀਬ ਤੇ ਜੀਸਸ ਕ੍ਰਾਈਸਟ ਟੰਗੇ ਹੋਏ ਨੇ, ਹੱਥਾਂ 'ਚ ਕਿੱਲ ਖੁੱਭੇ ਹੋਏ ਨੇ। ਓਲਡ ਟੈਸਟਾਮੈਂਟ ਪੜ੍ਹਿਓ, ਬਾਈਬਲ 'ਚ ਲਿਖਿਆ, ਕੋਲੋਂ ਨਹੀਂ ਕਹਾਣੀ ਬਣਾਈ ਮੈਂ। ਰੱਬ ਨੂੰ ਪਤਾ ਕੀ ਕਿਹਾ ਅੱਖਾਂ ਭਰ ਕੇ, O Lord please take this cup of pain away from me, ਰੱਬਾ ਇਹ ਦਰਦ ਦਾ ਪਿਆਲਾ ਦੂਰ ਕਰ। ਅਗਲੀ ਉਦਾਹਰਣ ਅੱਲਾ ਯਾਰ ਖਾਂ ਦਿੰਦਾ, ਕਹਿੰਦਾ ਸਾਡੇ ਧਰਮ ਇਸਲਾਮ ਵਿੱਚ ਬਹੁਤ ਵੱਡਾ ਪੈਗੰਬਰ ਯਾਕੂਬ ਹੋਇਆ ਹੈ, ਉਹਦਾ ਫਰਜ਼ੰਦ ਜੋ ਮੈਸੇਂਜਰ ਆਫ ਗੋਡ ਪੈਗੰਬਰ ਹੈ ਯੂਸਫ ਹੋਇਆ ਹੈ, ਵਿਛੜ ਗਿਆ, ਮਿਸਰ ਦੀ ਮੰਡੀ 'ਚ ਵਿਕਿਆ, ਮੋਇਆ ਨਹੀਂ ਹੈ ਯੂਸਫ। ਯਾਕੂਬ ਧਾਹਾਂ ਮਾਰ ਕੇ ਰੋਇਆ, ਬੱਚਾ ਵਿਛੜਿਆ। Guru Gobind Singh ਕਿਸ ਮਿੱਟੀ ਦਾ ਬਣਿਆ? ਚਾਰ ਸਾਹਿਬਜ਼ਾਦੇ ਸ਼ਹੀਦ ਕਰਵਾ ਲਏ, ਪਰ ਅੱਖ ਚੋਂ ਹੰਝੂ ਨਹੀਂ ਸੁੱਟਿਆ ਤੂੰ। ਉਹ ਲਿਖਦਾ, ਯਾਕੂਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ, ਸਾਬਰ ਕੋਈ ਕਮ ਐਸਾ ਰਸੂਲੋਂ ਮੇਂ ਆਇਆ, ਕਟਵਾ ਕੇ ਪਿਸਰ ਚਾਰ ਇੱਕ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜਾਇਆ, ਡੰਡਕ ਮੇਂ ਫਿਰੇ ਰਾਮ ਤੋ ਸੀਤਾ ਥੀ ਬਗਲ ਮੇਂ, ਉਹ ਫਕਰੇ ਜਹਾਂ ਹਿੰਦ ਕੀ ਮਾਤਾ ਥੀ ਬਗਲ ਮੇਂ। ਪਰ ਤੈਨੂੰ ਰੱਬ ਦਾ ਰੂਪ ਇਸ ਲਈ ਆਖਿਆ, ਰੱਬ ਤੇ ਸੁੱਖ ਦੁੱਖ ਦਾ ਅਸਰ ਨਹੀਂ ਤੇ ਦੂਜਾ Guru Gobind Singh ਤੇ ਸੁੱਖ ਦੁੱਖ ਦਾ ਅਸਰ ਨਹੀਂ।
ਅਟਾਰੀ ਤੇ ਖਲੋਤੇ ਕਹਿ ਰਹੇ ਨੇ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਜਿਉ ਤੁਮ ਰਾਖੋ ਤਿਵ ਹੀ ਰਹਿਣਾ, ਜੋ ਤੁਮ ਕਹੋ ਸੋਈ ਮੋਹਿ ਕਰਨਾ। ਵਾਹਿਗੁਰੂ ਦੇ ਹੁਕਮ ਵਿੱਚ ਖੁਸ਼ ਨੇ। ਗੁਰਬਾਣੀ ਨੂੰ ਪੁੱਛੋ, ਇਹਨੂੰ ਇਨਸਾਨ ਆਖੀਏ, ਭਗਵਾਨ ਆਖੀਏ, ਅਵਤਾਰ ਆਖੀਏ, ਕਿਸ ਵਾਕਸ਼ਲ ਨਾਲ ਇਹਦਾ ਗੁਣ ਗਾਇਨ ਕਰੀਏ? ਤੇ ਬਾਣੀ ਆਂਦੀ ਹੈ, ਸੁਖ ਦੁੱਖ ਜਿਹੇ ਪਰਸੈ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ ਸੋ ਮੂਰਤ ਭਗਵਾਨ। ਸੁਖ ਦੁੱਖ ਤੋਂ ਨਿਰਾਲੀ ਰੱਬ ਦੀ ਮੂਰਤ ਹੈ। ਸਤਿਗੁਰ ਜੇਵਡ ਅਵਰ ਨਾ ਕੋਏ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ। No one else is as great as Guru Gobind Singh. He is the Supreme Lord. ਖੁਦਾ ਦਾ ਰੂਪ ਸਨ ਉਹ। ਇਉਂ ਅੱਠ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਅੱਜ ਦੇ ਦਿਨ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਸ਼ਹੀਦ ਹੋਏ। ਉਹਨਾਂ ਦੀ ਸ਼ਹਾਦਤ ਨੂੰ ਸਜਦਾ ਹੈ। ਔਰ ਯਾਦ ਰੱਖਿਆ ਕਰੋ, ਜੇ ਉਹਨਾਂ ਸਿਰ ਨਾ ਦਿੱਤੇ ਹੁੰਦੇ, ਖਾਲਸਾ ਪੰਥ ਦੇ ਅੰਦਰ ਰੋਸ ਦਾ ਭਾਂਬੜ ਨਾ ਮੱਚਦਾ। ਚੰਗਿਆੜੀ ਤੋਂ ਬਿਨਾਂ ਭਾਂਬੜ ਨਹੀਂ ਮੱਚਦਾ। ਉਹ ਭਾਂਬੜ ਨਾ ਮੱਚਦਾ ਤੇ ਦਿੱਲੀ ਦੇ ਲਾਲ ਕਿਲੇ ਤੋਂ ਹੈਦਰੀ ਝੰਡਾ ਨਹੀਂ ਸੀ ਲਹਿਣਾ। ਬਾਬਾ ਬਘੇਲ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਬਾਰਾਂ ਮਿਸਲਾਂ ਨੇ ਦਿੱਲੀ ਨਹੀਂ ਸੀ ਜਿੱਤਣੀ। ਦਿੱਲੀ ਨਾ ਜਿੱਤੀ ਹੁੰਦੀ ਤੇ ਨਾ ਤੁਹਾਡਾ ਕੋਈ ਮੰਦਰ ਹੁੰਦਾ, ਨਾ ਕੋਈ ਗੁਰਦੁਆਰਾ ਹੁੰਦਾ। ਇੱਥੇ ਆਸਾ ਦੀ ਵਾਰ ਨਹੀਂ ਸੀ ਲੱਗਣੀ, ਗਾਇਤਰੀ ਨਹੀਂ ਸੀ ਕਿਸੇ ਨੇ ਪੜ੍ਹਨੀ, ਬਾਂਗਾਂ ਦਿੱਤੀਆਂ ਜਾਣੀਆਂ ਸਨ। ਇਹ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੇ ਭਾਂਬੜ ਬਾਲਿਆ ਖਾਲਸੇ ਵਿੱਚ, ਇੰਨਾ ਰੋਹ ਵਿੱਚ ਆ ਗਿਆ ਖਾਲਸਾ ਦਿੱਲੀ ਜਿੱਤ ਲਈ, ਜਿਹੜੀ ਦਿੱਲੀ ਮਹਿਮੂਦ ਗਜ਼ਨਵੀ ਦੇ ਸਮੇਂ ਤੋਂ ਇੱਕ ਹਜ਼ਾਰ ਇੱਕ ਈਸਵੀ ਤੋਂ ਗੁਲਾਮ ਸੀ। ਤੋ ਯਾਦ ਰੱਖਿਓ, ਖਾਲਸਾਈ ਨਿਸ਼ਾਨ ਤੋਂ ਬਾਅਦਾਂ ਹੀ ਫਿਰ ਕਿਤੇ ਤਿਰੰਗਾ ਝੂਲਿਆ ਦਿੱਲੀ 'ਚ। ਤੋ ਇਹ ਜਿਹੜੇ ਸ਼ਹਾਦਤਾਂ ਦੇ ਦਿਨ ਨੇ, ਇਹਨਾਂ ਵਿੱਚ ਸਾਹਿਬਜ਼ਾਦਿਆਂ ਦੀ ਅਸੀਮ ਕੁਰਬਾਨੀ ਦਾ ਧਿਆਨ ਧਰਿਆ ਕਰੋ। ਔਰ ਹੁਣ ਜਿਹੜੇ ਆਉਣ ਵਾਲੇ ਦਿਨ ਨੇ, ਤੇਰਾਂ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ, ਪਿੱਛੇ ਚਲੇ ਜਾਓ, ਸੱਤ ਤੇ ਨੌ ਵਰਿਆਂ ਦੇ ਬਾਬਾ ਫਤਿਹ ਸਿੰਘ, ਜੋਰਾਵਰ ਸਿੰਘ ਸਰਹੰਦ ਦੀਆਂ ਨੀਹਾਂ 'ਚ ਚਿਣੇ ਜਾਣੇ ਨੇ। ਸ਼ਹੀਦੀ ਜੋੜ ਮੇਲੇ ਚੱਲ ਰਹੇ ਨੇ। ਖੰਡੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਸਿੱਖੀ ਪ੍ਰਫੁੱਲਤ ਰਵੇ। ਦਾਸ ਇੱਥੇ ਬਾਣੀ ਨੂੰ ਸੰਕੋਚਦਾ ਹੈ। ਪ੍ਰਬੰਧਕਾਂ ਦਾ, ਸੰਗਤਾਂ ਦਾ ਧੰਨਵਾਦ। ਦੁਆਬਾ ਵੈਲਫੇਅਰ ਸੁਸਾਇਟੀ, ਇਹ ਜਿੰਨੇ ਵੀ ਨੌਜਵਾਨ ਵੀਰ ਨੇ, ਜਿਨ੍ਹਾਂ ਇਹ ਸਮਾਗਮ ਆਪ ਸੰਗਤ ਦੇ ਸਹਿਯੋਗ ਨਾਲ ਉਲੀਕੇ ਨੇ, ਉਹਨਾਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।